ਅਕਤਿਅ ਅਗਸਤ ਵਾਲਾਗਾ 31 ਅਗਸਤ 1995 ਨੂੰ ਪੰਜਾਬ ਦੇ ਮੁੱਖ ਮੰਤਰੀ ਬੀਅੰਤ ਸਿੰਘ ਨੂੰ ਨਾਬਾ ਜੇਲ੍ਹ ਦੇ ਵਿੱਚ ਬੰਦ ਹੈ ਇਸ ਸਮੇਂ ਵੱਖ-ਵੱਖ ਤਰ੍ਹਾਂ ਦੇ ਬਹਾਨੇ ਲਾਉਂਦਾ ਕਿਤੇ ਉਹਨੂੰ ਬਿਹੋਸ ਸਿੱਦਾ ਦੌਰਾ ਪੈਂਦਾਗਾ ਕਿਤੇ ਚੂਹੇ ਦੰਦੀਆਂ ਵੱਢਦੇ ਆ ਕਿਤੇ ਉਹਨੂੰ ਮਸਲ ਲੜਦਾਗਾ ਕਦੇ ਉਹਦੀ ਖਾਰਸ ਹੁੰਦੀ ਆ ਕਦੇ ਕੁਝ ਮੰਗਦਾ ਕਦੇ ਕੁਝ ਮੰਗਦਾ ਤੇ ਇੱਕ ਨੇ ਕਮੈਂਟ ਲਿਖਿਆ ਬਾਈ ਨੇ ਕਹਿੰਦਾ ਜੇਕਰ ਇੰਨਾ ਕੁਝ ਮੰਗਦਾ ਕਾਲ ਨੂੰ ਕਹਿੰਦਾ ਇਹ ਨਹੀਂ ਪਤਾ ਕਿ ਤੇ ਰੂਸਾ ਵੰਗੂ ਸੀਤਾਫਲ ਨਾ ਮੰਗਲ ਲੱਗਦੀ ਜੇਲ੍ਹ ਦੇ ਵਿੱਚ ਦੋ ਖਬਰਾਂ ਦਾ ਰੁੱਖ ਕਰਦੇ ਆ ਧਿਆਨ ਦੇ ਨਾਲ ਸੁਣਨਾ ਖਬਰਾਂ ਨੇ ਜਿਹੜੀਆਂ ਉਹ ਜੁੜੀਆਂ ਜਿਹੜੀ ਇੱਕ ਤਾਂ ਬਿਕਰਮ ਮਜੀਠੀਆ ਦੇ ਨਾਲ ਆ ਦੂਸਰੀ ਜੁੜੀ ਆ ਬੰਦੀ ਸਿੰਘਾ ਦੇ ਨਾਲ ਖਬਰ ਧਿਆਨ ਦੇ ਨਾਲ ਸੁਣਨਾ ਕਿ ਮਜੀਠੀਆ ਦੇ ਨਾਲ ਅੱਜ ਕੀ ਹੋਇਆ ਮਜੀਠੀਆ ਦਾ ਜਿਹੜਾ ਹਾਲ ਆ ਉਹ ਬੁਰਾ ਹਾਲ ਹੋ ਰਿਹਾ ਮਜੀਠੀਆ ਦਾ ਅਦਮ ਜੇਠੀਆ ਜਿਹੜਾ ਵੜਕਾ ਮਾਰਦਾ ਸੀ ਉਹਦੀ ਵੜਕਾ ਜਿਹੜੀ ਉਹ ਮਦਮ ਪੈ ਚੁੱਕੀ ਆ ਇਹਦੇ ਉੱਤੇ ਆਪਾਂ ਗੱਲਬਾਤ ਕਰਾਂਗੇ ਉਸ ਤੋਂ ਪਹਿਲਾਂ ਆਪਾਂ ਖਬਰ ਨਾਸਰ ਕਰਦੇ ਆਂ ਬੰਦੀ ਸਿੰਘਾਂ ਨੂੰ ਲੈ ਕੇ ਪਿਛਲੇ ਦਿਨੀ ਕਿ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਸੀ ਕਿ ਜਿੰਨੇ ਵੀ ਦੇਸ਼ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਤੋਂ ਵੱਧ ਸਜ਼ਾ ਜਿਹਨਾਂ ਦੀ ਪੂਰੀ ਹੋ ਚੁੱਕੀ ਆ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਤੁਰਤ ਰਿਹਾਅ ਕਰ ਦੇਣਾ ਚਾਹੀਦਾ ਪਰ ਇਹ ਆਂਬਲ ਅਜੇ ਕਿੰਨਾ ਕੁ ਲਾਗੂ ਹੋਇਆ ਜਾਂ ਕਿਤੇ ਲਾਗੂ ਹੋਇਆ ਇਹ ਵੀ ਗੱਲਬਾਤ ਅੱਪਾ ਅੱਜ ਕਰਦੇ ਆ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਿੱਖ ਕੌਮ ਦੇ ਹੀਰੇ ਆ ਜਿਹੜੇ ਕਿ ਜੇਲਾਂ ਦੇ ਵਿੱਚ 30 32 33 ਸਾਲਾ ਕੋਈ 28 ਸਾਲਾ ਕੋਈ 30 ਸਾਲ 32 ਸਾਲਾ ਤੋਂ ਜਿਹੜੇ ਉਹ ਬੈਠੇ ਨੇ ਵੱਖ-ਵੱਖ ਕੋਈ ਪੰਜਾਬ ਦੇ ਜੇਲਾਂ ਦੇ ਵਿੱਚ ਬੈਠੇ ਆ ਤੇ ਕੋ ਤਿਹਾਰ ਜੇਲ ਦੇ ਵਿੱਚ ਬੈਠਾ ਜਪਾਈ ਜਗਤਾਰ ਸਿੰਘ ਹਵਾਰਾ ਉਹ ਆਪਣੀਆਂ ਸਜ਼ਾਵਾਂ ਸਾਰੇ ਜਿਹੜੀਆਂ ਪੂਰੀਆਂ ਕਰ ਚੁੱਕੇ ਆ ਹੋ ਸਕਦਾ ਕਿ ਇੱਕ ਅੱਧੇ ਸਿੰਘ ਤੇ ਜਿਹੜਾ ਕੋਈ ਕੇਸ ਆ ਜਿਹੜਾ ਬਾਕੀ ਰਹਿੰਦਾ ਹੋਵੇ ਜਿਹੜਾ ਸੁਪਰੀਮ ਕੋਰਟ ਨੇ ਵੀ ਜਿਹੜਾ ਇਹ ਤੱਤ ਦਿੱਤਾ ਸੀ ਕਿ ਜਿਹੜੇ ਵੱਡੇ ਸਜ਼ਾਵਾਂ ਆਪਣੀਆਂ ਪੂਰੀਆਂ ਕਰ ਚੁੱਕੇ ਆ ਉਹਨਾਂ ਨੂੰ ਛੱਡਿਆ ਜਾਵੇ ਬਸਾਕ ਇੱਕ ਕੋਈ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਸੀ ਉਹਦੇ ਵੱਲੋਂ ਜਿਹੜਾ ਆਰਜੀ ਲਗਾਈ ਗਈ ਸੀ ਕਿ ਜਿਹੜੀ ਉਹਦੀ ਜਿਹੜੀ ਸਜਾ ਗਈ ਉਹ ਪੂਰੀ ਹੋਣ ਤੋਂ ਬਾਅਦ ਵੀ ਉਹਨੂੰ ਛੱਡਿਆ ਨਹੀਂ ਗਿਆ ਤੇ ਤੁਰਤ ਪੈਰ ਉਹਦੇ ਰਿਹੈ ਦੇ ਹੁਕਮ ਕਰ ਦਿੱਤੇ ਆ ਪਰ ਹੁਣ ਵੱਡਾ ਸਵਾਲ ਇੱਥੇ ਇਹ ਬਣਦਾ ਕਿ ਸੁਪਰੀਮ ਕੋਰਟ ਸਭ ਤੋਂ ਉੱਚੀ ਅਦਾਲਤ ਆਪਾਂ ਕਹਿੰਦੇ ਆ ਕਿ ਆਪਣਾ ਲੋਅਰ ਕੋਰਟ ਤੋਂ ਬਾਅਦ ਹਾਈ ਕੋਰਟ ਐ ਸੈਸ਼ਨ ਕੋਰਟ ਤੋਂ ਬਾਅਦ ਹਾਈ ਕੋਰਟ ਫਿਰ ਸੁਪਰੀਮ ਕੋਰਟ ਜਦੋਂ ਸੁਪਰੀਮ ਕੋਰਟ ਨੇ ਇਹ ਵੱਡੀ ਗੱਲ ਕਹਿ ਦਿੱਤੀ ਤਾਂ ਫਿਰ ਸੈਂਟਰ ਸਰਕਾਰ ਤੇ ਜਾਂ ਫਿਰ ਪੰਜਾਬ ਸਰਕਾਰ ਬੰਦੀ ਸਿੰਘਾਂ ਨੂੰ ਜਿਹੜੇ ਬੰਦ ਨੇ ਜਿਹੜੇ ਕਿ ਆਪਣੀਆਂ ਸਜ਼ਾਵਾਂ ਤੋਂ ਦੁੱਗਣੀਆਂ ਸਜ਼ਾਵਾਂ ਕੱਟ ਚੁੱਕੇ ਆ ਜਿਨ੍ਹਾਂ ਨੂੰ ਕੋਈ ਉਮਰ ਕਹੇ ਸੀ 14 ਸਾਲ ਤੋਂ 22 22 30 30 ਸਾਲ 32 32 ਸਾਲ ਕੱਟ ਚੁੱਕੇ ਆ ਉਹਨਾਂ ਨੂੰ ਹਜੇ ਤੱਕ ਛੱਡਿਆ ਕਿਉਂ ਨਹੀਂ ਗਿਆ ਇਹ ਇੱਕ ਵੱਡਾ ਸਵਾਲ ਆ 31 ਅਗਸਤ ਆਉਣ ਵਾਲਾ ਹੈਗਾ 31 ਅਗਸਤ 1995 ਨੂੰ ਪੰਜਾਬ ਦੇ ਮੁੱਖ ਮੰਤਰੀ ਬੀਅੰਤ ਸਿੰਘ ਨੂੰ ਮੁੱਖ ਮੰਤਰੀ ਸੀ ਬੀਅੰਤ ਸਿੰਘ ਜਿਨ੍ਹਾਂ ਨੇ ਕੇ ਕੇ ਪੀ ਐਸ ਗਿੱਲ ਦੇ ਨਾ ਰਲਕੇ ਅਤੇ ਹੋਰ ਕੁਝ 80 ਲੋਕਾਂ ਦੇ ਨਾਲ ਜਿਹੜਾ ਰਲਕੇ ਜਿਹੜਾ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਇੱਕ ਕਤਲਿਆਮ ਕੀਤਾ ਆਪਾਂ ਕਹਿ ਦਈਏ ਕਿ ਪੰਜਾਬ ਦੇ ਵਿੱਚ ਕੋ ਕੋ ਕੇ ਇਹਨਾਂ ਹੱਤੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਸੀ ਤੇ ਜਿਹਦੇ ਕੇ ਆਪਾਂ ਅੱਜ ਵੀ ਦੇਖੀਏ ਕਿ ਪੰਜਾਬ ਦਾ ਕੋਈ ਅਜੀਹਾ ਪਿੰਡ ਨਹੀਂ ਹੋਣਾ ਜਿੱਥੇ ਬੇਕਸੂਰ ਨੌਜਵਾਨਾਂ ਨੂੰ ਮਾਰੇ ਹੋਣਾ ਉਸ ਨੂੰ ਚਲਦਿਆਂ ਹੋਏ ਆ ਭਾਈ ਦਲਾਵਰ ਸਿੰਘ ਨੇ ਮਨੁੱਖੀ ਬੰਬ ਬਣ ਕੇ ਜਿਹੜਾ 31 ਅਗਸਤ 1995 ਨੂੰ ਜਿਹੜਾ ਬਿਆਤ ਸਿੰਘ ਨੂੰ ਜਿਹੜਾ ਮੁੱਖ ਮੰਤਰੀ ਨੂੰ ਜਿਹੜਾ ਬੰਬ ਦੇ ਨਾਲ ਅਡਾ ਦਿੱਤਾ ਸੀ ਬਿਆਤ ਸਿੰਘ ਦਾ ਪੋਤਾ ਰਮਨਜੀਤ ਮਿੱਟੂ ਉਹਨੇ ਬਿਆਨ ਦਿੱਤਾ ਕਿ ਬੰਦੀ ਸਿੰਘ ਦੀ ਰਿਹਾਈ ਹੋਣੀ ਚਾਹੀਦੀ ਆ ਕਿ ਸਾਡਾ ਪਰਿਵਾਰ ਜਿਹੜਾ ਅੜਿੱਕਾ ਨਹੀਂ ਬਣੂਗਾ ਅਸੀਂ ਕੋਈ ਵੀ ਜਿਹੜੀ ਉਹਦੇ ਉੱਪਰ ਕੋਈ ਵੀ ਚਾਰਾ ਜੋਈ ਨਹੀਂ ਕਰਦੇ ਤੇ ਜਿਹੜਾ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਤੁਹਾਨੂੰ ਇਹ ਵੀ ਯਾਦ ਹੋਊਗਾ ਕਿ ਜਦੋਂ ਦਿੱਲੀ ਅਧੋਲਨ ਚੱਲ ਰਿਹਾ ਸੀ ਤਾਂ ਉਦੋਂ ਰਬਨੀਤ ਬਿੱਟੂ ਕਾਂਗਰਸ ਪਾਰਟੀ ਦੇ ਵਿੱਚ ਸੀ ਤੇ ਹੁਣ ਭਾਜਪਾ ਦੇ ਵਿੱਚ ਆ ਉਦੋਂ ਵੀ ਜਿਹੜਾ ਨੇ ਇੱਕ ਬਿਆਨ ਦਿੱਤਾ ਸੀ ਕਿ ਜੇਕਰ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਬੰਦੀ ਸਿੰਘਾਂ ਨੂੰ ਸਾਰਿਆਂ ਨੂੰ ਛੱਡ ਦੇਵੇ ਛੱਡ ਦੇਵੇ ਤੇ ਕਾਨੂੰਨ ਵਾਪਸ ਲੈ ਲਵੇ ਜਿਹੜਾ ਇਹ ਬਿਆਨ ਦਿੱਤਾ ਸੀ ਤੇ ਬਾਅਦ ਦੇ ਵਿੱਚ ਇਹ ਤੋਂ ਫੇਰ ਪਲਟ ਗਏ ਸੀ ਪਹਿਲਾਂ ਕਹਿੰਦਾ ਸੀ ਕਿ ਬੰਦੇ ਸਿੰਘ ਨੂੰ ਛੱਡਿਆ ਜਾਵੇ ਤਾਂ ਫੇਰੇ ਤੇ ਪਲਟ ਗਏ ਸੀ ਬਾਜੀ ਕਿ ਨਹੀਂ ਜੀ ਛੱਡਣ ਨਹੀਂ ਚਾਹੁੰਦੇ ਹੁਣ ਭਾਜਪਾ ਦੇ ਵਿੱਚ ਸ਼ਾਇਦ 2027 ਦੀਆਂ ਜਿਹੜੀਆਂ ਚੋਣਾਂ ਨੂੰ ਲੈ ਕੇ ਹੋ ਸਕਦਾ ਚਲੋ ਚੋਣਾਂ ਆਉਂਦੀਆਂ ਜਾਂਦੀਆਂ ਰਹਿਣ ਪਰ ਜਿਹੜੇ ਬੰਦੇ ਸਿੰਘ ਨੇ ਸਭ ਤੋਂ ਪਹਿਲਾਂ ਜੇਕਰ ਉਹਨਾਂ ਦੀ ਰਿਹਾਈ ਹੁੰਦੀ ਆ ਤਾਂ ਬਹੁਤ ਸਿੱਖ ਕੌਮ ਦੇ ਲਈ ਖੁਸ਼ੀ ਦੀ ਗੱਲ ਹੋਵੇਗੀ ਕਿਉਂਕਿ ਜਿਨ੍ਹਾਂ ਨੇ ਆਪਣੀਆਂ ਦੁਗਣੀਆਂ ਦੁਗਣੀਆਂ ਸਜਾਵਾਂ ਪੁਰੀਆਂ ਕਰੀ ਬੈਠੇ ਆ ਹੁਣ ਰਮਨੀਤ ਮਿੱਟੂ ਨੇ ਵੀ ਕਿਹਾ ਕਿ ਸਾਡਾ ਪਰਿਵਾਰ ਇਹਦੇ ਵਿੱਚ ਕੋਈ ੜੇਕਾ ਨਹੀਂ ਬਣਦਾ ਤੇ ਜਿਹੜਾ ਇਹ ਤੁਰਤ ਪੈਰ ਜਿਹੜਾ ਛੱਡਣੇ ਚਾਹੁੰਦੇ ਆ ਅਥੇ ਰਮਨੀਤ ਮਿੱਟੂ ਨੇ ਕਹਿਣਿਆ ਕਿ ਤੁਹਾਡੀ ਜਿਹੜੀ ਭਾਜਪਾ ਦੇ ਵਿੱਚ ਸਰਕਾਰ ਆ ਤੇ ਤੁਸੀਂ ਭਾਈ ਨਰਿੰਦਰ ਮੋਦੀ ਨੂੰ ਅਮਿਤ ਸਾਹਿਬ ਨੂੰ ਕਹੋ ਕਿ ਤੁਰਤੋਂ ਆਰਡਰ ਦੇਣਾ ਜਿਹੜਾ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਕੱਢਿਆ ਜਾਵੇ ਤਾਂ ਫਿਰ ੜੇਕਾ ਕਿਸ ਗੱਲ ਦਾ ਜਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਲੀਅਰ ਕਰ ਦਿੱਤੀ ਕਿ ਜਿਨ੍ਹਾਂ ਨੇ ਆਪਣੀਆਂ ਸਜ਼ਾਾਂ ਪੂਰੀਆਂ ਕਰ ਦਿੱਤੀਆਂ ਤੇ ਉਹਨਾਂ ਨੂੰ ਛੱਡਿਆ ਜਾਵੇ ਤਾਂ ਫਿਰ ਸਰਕਾਰਾਂ ਚਾਹੇ ਪੰਜਾਬ ਸਰਕਾਰ ਆ ਸੈਂਟਰ ਸਰਕਾਰ ਆ ਤੇ ਫਿਰ ਉਹਨਾਂ ਨੂੰ ਛੱਡ ਕਿਉਂ ਨਹੀਂ ਰਹੀ ਇਹ ਵੱਡਾ ਸਵਾਲ ਆ ਦੂਸਰੀ ਖਬਰ ਜੁੜੀ ਆ ਬਿਕਰ ਮਜੀਠੀਏ ਦੇ ਨਾਲ ਆ ਅੱਜ ਉਹਨਾਂ ਦੀ ਮਹਾਲੀ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਆ ਪਰ ਸੁਣਵਾਈ ਜਿਹੜੀ ਕਿ ਲੰਬੀ ਵੈ ਚੱਲੀ ਆ ਪਰ ਅਦਾਲਤ ਵੱਲੋਂ ਜਿਹੜੇ ਉਹਨਾਂ ਦੀ ਅਰਜ਼ੀ ਆ ਜਿਹੜੀ ਬੇਲ ਦੀ ਅਰਜੀ ਲਾਈ ਸੀ ਉਹਨਾਂ ਨੇ ਜਵਾਬਤ ਦੀ ਉਹਨੂੰ ਫੇਰ ਰੱਦ ਕਰ ਦਿੱਤਾ ਜਾਨੀ ਕਿ ਮਜੀਠੀਏ ਨੂੰ ਵੱਡਾ ਝਟਕਾ ਫੇਰ ਲੱਗ ਚੁੱਕਿਆਗਾ ਕਿ ਮਜੀਠੀਏ ਕੋਲੇ ਹੁਣ ਕੋਈ ਰਾਹ ਨਹੀਂ ਬਚਿਆ ਜਾਨੀ ਕਿ ਅਪੀਲਾ ਦਲੀਲਾਂ ਨੇ ਜਿਹੜੀਆਂ ਕਰੀਵਾ 2 ਮਹੀਨਾ ਤੋਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ ਤੇ ਹੁਣ ਮਜੀਠੀਆ ਸਿਰਪਾ ਹਾਈ ਕੋਰਟ ਹੀ ਜਾ ਸਕਦਾ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਸਕਦਾ ਪਰ ਤੁਹਾਨੂੰ ਦੱਸ ਦਈਏ ਕਿ ਮਜੀਠੀਆ ਜਿਹੜਾ ਪੱਟਾ ਤੇ ਥਾਪੀਆਂ ਮਾਰਦਾ ਸੀ ਲਲਕਾਰੇ ਮਾਰਦਾ ਸੀ ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਮੁੱਖ ਮੰਤਰੀ ਨੂੰ ਲਲਕਾਰਦਾ ਸੀ ਜਿਹੜਾ ਕਿ ਸਿੱਖਾਂ ਨੂੰ ਲਲਕਾਰਦਾ ਸੀ ਜਿਹੜਾ ਭਾਈ ਅੰਮਰਤਪਾਲ ਨੂੰ ਸਿੰਘ ਜੋ ਡਿਬਰੂਗੜ੍ਹ ਦੇਲ ਦੇ ਵਿੱਚ ਬੰਦਾ ਯਾਨੀ ਕਿ ਹਰ ਬੰਦੇ ਨੂੰ ਜਿਹੜੇ ਕਿ ਉਹਦਾ ਕਹਿੰਦਾ ਮਤਲਬ ਇਹ ਸੀ ਕਿ ਅਸੀਂ 25 ਸਾਲ ਜਿਹੜਾ ਚੰਮ ਦੇ ਚਲਾਈਆਂ ਨੇ ਅਸੀਂ ਸਾਡਾ ਰਾਜ ਕੀਤਾ ਤੇ ਸਾਡਾ ਵੀ ਦਬ ਦਬਾਗ ਆ ਕਿ ਸਾਡੇ ਤੋਂ ਵੀ ਜੱਜ ਵੀ ਅਸੀਂ ਕਰ ਲਾਂ ਖਰੀਦ ਲਾਂਗੇ ਅਤੇ ਵਕੀਲਾਂ ਨੂੰ ਵੀ ਕਰ ਲਾਂਗੇ ਫਲਾਨਾ ਵੇ ਕਰ ਲਾਂਗੇ ਉਹਨਾਂ ਦਾ ਮਤਲਬ ਇਹ ਸੀ ਜਿਸ ਤਰ੍ਹਾਂ ਜਿਹੜਾ ਪਹਿਲਾਂ ਕੈਪਟਨ ਦੇ ਨਾਲ ਯਾਰੀ ਪਾਈ ਸੀ ਵੀ ਉਸ ਤਰ੍ਹਾਂ ਭਗਵੰਤ ਮਾਨ ਨੂੰ ਵੀ ਅਸੀਂ ਆਪਣੇ ਵੱਲ ਲਿਆਵਾਂਗੇ ਪਰ ਫਿਲਹਾਲ ਭਗਵੰਤ ਮਾਨ ਆਪਣੇ ਸਟੈਂਡ ਤੇ ਜਿਹੜਾ ਇੱਥੇ ਕੈਮਾ ਹੁਣ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦੇ ਮਾਲਕ ਦੇ ਵਿੱਚ ਹੈ ਮਜੀਠੀਆ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦਾ ਨਾਬਾ ਜੇਲ੍ਹ ਦੇ ਵਿੱਚ ਬੰਦਾ ਇਸ ਸਮੇਂ ਵੱਖ-ਵੱਖ ਤਰ੍ਹਾਂ ਦੇ ਬਹਾਨੇ ਲਾਉਂਦਾ ਕਿਤੇ ਉਹਨੂੰ ਬਿਉਹ ਸਿੱਦਾ ਦੌਰਾ ਪੈਂਦਾਗਾ ਕਦੇ ਚੂਹੇ ਦੰਦਿਆ ਵੜਦੇ ਆ ਕਦੇ ਉਹ ਮਸਰ ਲੜਦਾਗਾ ਕਦੇ ਉਹਦੀ ਖਾਰਸ ਹੁੰਦੀ ਆ ਕਦੇ ਕੁਝ ਮੰਗਦਾ ਕਦੇ ਕੁਝ ਮੰਗਦਾ ਤੇ ਇੱਕ ਨੇ ਕਮੈਂਟ ਲਿਖਿਆ ਬਾਈ ਨੇ ਕਹਿੰਦਾ ਜੇਕਰ ਇੰਨਾ ਕੁਝ ਮੰਗਦਾ ਕੱਲ ਨੂੰ ਕਹਿੰਦਾ ਇਹ ਨਹੀਂ ਪਤਾ ਕਦੇ ਰੂਸਾ ਵਾਂਗੂ ਸੀਤਾ ਫਲ ਨਾ ਮੰਗਣ ਲੱਗਦੀ ਜੇ ਦੇ ਵਿੱਚ ਤੇ ਪਤਾ ਕੋਈ ਨਹੀਂ ਪਾਈ ਇਹਨਾਂ ਵੱਡੇ ਬੰਦਿਆਂ ਦਾ ਕਿਉਂਕਿ ਇਹਨਾਂ ਨੇ ਜਿਹੜੇ ਰੋਟੀ ਖਾਂਦੇ ਆ ਡਿਨਰ ਕਰਦੇ ਆ ਜਾਂ ਫਿਰ ਭਾਤ ਭਾਂ ਦਾ ਜਿਹੜਾ ਹਲ ਫਰੂਟ ਖਾਂਦੇ ਆ ਤੇ ਉਹ ਕੁਝ ਉੱਥੇ ਮਿਲ ਨਹੀਂ ਰਿਹਾ ਤੇ ਭਗਵਾਨਤਮਨ ਕਹਿੰਦਾ ਕਿ ਉੱਥੇ ਤਾਂ ਭਾਈ ਹੁਣ ਤੁਹਾਨੂੰ ਜਿਹੜੀ ਜੇਲ੍ਹ ਦੇ ਵਿੱਚ ਆ ਉਹ ਤਾਂ ਜਿਹੜੇ ਕਿ ਬੈਂਗਣਾ ਦੀ ਤਰੀ ਮਿਲੂਗੀ ਮੈਂ ਵੀ ਜੇਲ੍ਹ ਦੇ ਵਿੱਚ ਗਿਆ ਮੈਂ ਤਾਂ ਦੇਖੀ ਨਹੀਂ ਬੈਂਗਣਾ ਦੀ ਤਰੀ ਮੈਂ ਤਾਂ ਉਹ ਮਾਂ ਦੇ ਤਾਂ ਦੇਖਿਆ ਤੇ ਉਹ ਵੀ ਮਸਾ ਇੱਥੇ ਆਉਂਦੇ ਆ ਜੇ ਉਹਨਾਂ ਨੂੰ ਅੱਧੀ ਜੇਬ ਕਰ ਪਾਣੀ ਢੋਲ ਦੇਤਾ ਫੇਰ ਉਹ ਚਾਰਕ ਮਾਂ ਦੇ ਮਿਲਦੇ ਆ ਦੇ ਵਿੱਚੋਂ ਤੇ ਹੁਣ ਪਤਾ ਨਹੀਂ ਪਾਈ ਹੋ ਸਕਦਾ ਕਿ ਇਹਦੇ ਬਾਅਦ ਤੇ ਬੱਕਰੀ ਕੋਈ ਤਰੀ ਬਣਾਈ ਦਿੱਤੀ ਜਿਹੜੀ ਬਣਦੀ ਹੋਵੇ ਬੱਕਰੀ ਸਬਜ਼ੀ ਬਣਦੀ ਹੋਵੇ ਜਾਂ ਬੱਕਰੀਆਂ ਰੋਟੀਆਂ ਬਣਦੀਆਂ ਹੋਣਾ ਇਹ ਕੁਝ ਕਹਿ ਨਹੀਂ ਸਕਦੇ ਕਿਉਂਕਿ ਲੀਡਰਾਂ ਦਾ ਦੇਖਦੇ ਆ ਕਿ ਵੀਆਈਪੀ ਆਪਾਂ ਦੇਖਦੇ ਆ ਕਿ ਸਵਾਲ ਚੁੱਕੇ ਜਾਂਦੇ ਆ ਕਿ ਲੀਡਰਾਂ ਨੂੰ ਜਦੋਂ ਜੇਲ੍ਹ ਦੇ ਵਿੱਚ ਜਾਂਦੇ ਆ ਕਿ ਇਹਨਾਂ ਦੇ ਬਾਅਦ ਤੇ ਜੇਲਾ ਕਾਦੀਆਂ ਨੇ ਇਹਨਾਂ ਨੂੰ ਵੀਆਈਪੀ ਸਹੂਲਤਾਂ ਮਿਲਦੀਆਂ ਨੇ ਪਰ ਜਿਸ ਤਰ੍ਹਾਂ ਮਜੀਠੀਆ ਕਰ ਰਿਹਾਗਾ ਜਿਸ ਤਰ੍ਹਾਂ ਜਾਤਾ ਕਹਿੰਦੇ ਆ ਕਿ ਢੰਗ ਕਰ ਰਿਹਾ ਜਾਂ ਫਿਰ ਸੱਤੀ ਮੁੱਤੀ ਕਹਿੰਦੇ ਉਹਨੂੰ ਮੇਰੀ ਮਰਗੀ ਦੇ ਦੌਰੇ ਪੈਂਦੇ ਕੋਈ ਕਹਿੰਦਾ ਬੇਹੋਸ਼ ਹੋ ਗਿਆ ਅੱਜ ਤਾਂ ਭਾਈ 2 ਮਹੀਨੇ ਹੋਏ ਆ ਧੰਨ ਨੇ ਉਹ ਜਿਗਰੇ ਧੰਨ ਨੇ ਉਹ ਜਿਹੜਾ 32 33 33 ਸਾਲਾਂ ਤੋਂ ਜਿਹੜੇ ਕਦੇ ਘਬਰਾਏ ਨੀ ਡੋਲੇ ਨੀ ਤੇ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਤੀਜੀ ਸਾਲ ਦੇ ਵਿੱਚ ਐਨਐਸਏ ਲੱਗੀ ਆ ਤਾਂ ਜਦੋਂ ਉਹਨੇ ਕਿਹਾ ਸੀ ਕਿ ਭਾਈ ਮੈਨੂੰ ਜੇਲ੍ਹ ਦੇ ਵਿੱਚ ਜਿਹੜਾ ਕਿ ਰੋਟੀ ਦੇ ਵਿੱਚ ਜਿਹੜਾ ਤਮਾਕੂ ਨਜ਼ਰ ਆਇਆ ਤੇ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਨੂੰ ਜਿਹੜਾ ਅਧਿਕਾਰੀਆਂ ਨੂੰ ਮੌਕੇ ਤੇ ਜਿਹੜਾ ਦੱਸਿਆ ਗਿਆ ਤੇ ਖਬਰ ਆਈਆਂ ਤੇ ਉਦੋਂ ਇਹਨੇ ਮੜਾ ਮਜ਼ਾਕ ਡਾਇਆ ਭਾਈ ਅੰਮਰਪਾਲ ਸਿੰਘ ਦਾ ਉਸ ਤੋਂ ਬਾਅਦ ਲਗਾਤਾਰ ਫਿਰ ਉਹਨੂੰ ਟਰੋਲ ਕਰਨ ਲੱਗਿਆ ਕਿਉਂਕਿ ਕਿਉਂ ਟਰੋਲ ਕਰਨ ਲੱਗਿਆ ਕਿ ਉਹ ਖੰਡੂਰ ਸਾਹਿਬ ਵਾਸੀਆਂ ਨੇ ਉਹਨੂੰ ਕਿਉਂ ਜਿਤਾ ਦਿੱਤਾ ਕਿ ਸਾਨੂੰ ਜਿਤਾਉਣਾ ਸੀ ਕਿ ਅਸੀਂ ਜਿੱਤਦੇ ਹੁੰਨੇ ਆ ਅਕਾਲੀ ਜਿੱਤਦੇ ਹੁੰਨੇ ਆ ਤੁਸੀਂ ਚੰਮ ਪਟਕੇ ਖਾ ਲਿਆ ਪੰਜਾਬ ਦੇ ਲੋਕਾਂ ਦਾ ਤੁਸੀਂ ਨੌਜਵਾਨੀ ਦਾ ਘਾਣ ਕਰ ਦਿੱਤਾ ਤੇ ਅੱਜ ਤਾ ਤੁਹਾਡੇ ਤੇ ਜਿਹੜਾ ਆ ਜਿਹੜਾ ਇੱਕੇ ਹੀ ਮਾਮਲਾ ਦਰਜਾ ਅੱਜ ਦਾ ਤੇ ਤੇ ਤਿੰਨ ਮਾਮਲੇ ਦਰਜ ਹੋਣੇ ਆ ਅੱਜ ਜਿਹੜਾ ਚਿੱਟੇ ਦਾ ਜਿਹੜਾ ਨਸ਼ਾ ਸਦਾਗਰ ਨੂੰ ਲੈ ਕੇ ਜਿਹੜਾ ਨਸ਼ਾ ਜਿਹੜਾ ਵੱਡੇ ਜਿਹੜਾ ਡਰੱਗ ਜਿਹੜਾ ਮਾਫੀਆ ਇੱਕ ਫੈਲਿਆ ਸੀ ਪੰਜਾਬ ਦੇ ਵਿੱਚ ਜਿਹਦੀਆਂ ਜੜਾਂ ਨੇ ਅੱਜ ਤੱਕ ਨਹੀਂ ਪਟੀਆਂ ਗਈਆਂ ਤਿੰਨ ਸਰਕਾਰਾਂ ਬਦਲ ਗਈਆਂ ਤੁਸੀਂ ਤਾਂ ਚਲੋ ਲਿਆਂਦੇ ਸੀ ਜਿਹੜਾ ਇਹ ਤਾਂ ਦੋਸ ਲੱਗਦਾ ਹੈਗਾ ਭਗਵੰਤ ਮਾਨ ਵੀ ਕਹਿੰਦਾ ਹੈਗਾ ਤਾਂ ਇਹ ਸਾਰਾ ਬੱਚਾ ਬੱਚਾ ਕਹਿੰਦਾ ਪੰਜਾਬ ਦਾ ਕਿ ਤੁਸੀਂ ਲਿਆਉਣ ਵਾਲੇ ਤੁਸੀਂ ਸੀ ਜੜ ਲਾਉਣ ਵਾਲੇ ਤੁਸੀਂ ਸੀ ਤੇ ਲੱਖਾਂ ਮਾਮਾ ਦੇ ਪੁੱਤ ਉਹਨੂੰ ਚਿੱਟਾ ਖਾ ਖਾ ਕੇ ਇਹ ਜੇ ਸੋਹਣੇ ਸੋਹਣੇ ਨੌਜਵਾਨ ਜਿਹੜੇ ਉਹ ਮਰ ਮੁਖ ਚੱਲੇ ਆ ਮਰ ਗਏ ਇਸ ਦੁਨੀਆ ਤੋਂ ਚਲੇ ਗਏ ਆ ਤੇ ਤੁਸੀਂ ਉਹਨਾਂ ਦੀਆਂ ਸਿਆਸਤ ਕੀਤੀਆਂ ਰੋਟੀਆਂ ਸਿੱਖੀਆਂ ਤੁਸੀਂ ਸਰਕਾਰਾਂ ਬਣਾਈਆਂ ਕਿਤੇ ਨਸੇ ਦੇ ਨਾਤੇ ਕਿਤੇ ਧਰਮ ਦੇ ਨਾਤੇ ਕਿਤੇ ਜਾਤ ਪਾਤ ਦੇ ਨਾਤੇ ਅੱਜ ਪੰਜਾਬ ਦੇ ਵਿੱਚ ਫੇਰ ਉਹ ਹੀ ਪਹਿਲੇ ਵਾਲੇ ਸਮਿਆਂ ਦੇ ਵਾਂਗ ਫੇਰ ਜਿਹੜੀ ਜਾਤ ਪਾਤ ਆ ਜਿਹੜੀ ਉਹ ਰੌਲਾ ਬੱਦਰ ਬੱਧ ਰਿਹਾਗਾ ਕੁਝ ਸਾਡੇ ਜਿਹੜੇ ਆਗੂ ਨੇ ਕੜਮ ਚੌਧਰੀ ਆ ਕੁਝ ਜ਼ਿਮੀਦਾਰਾਂ ਵਿੱਚ ਵੀ ਆ ਕੁਝ ਆਪਾਂ ਦੂਜੀਆਂ ਜਾਤੀਆਂ ਵਿੱਚ ਵੀ ਆ ਜੇ ਆਪਾਂ ਕਹਿ ਦਈਏ ਕਿ ਸਾਰੇ ਲੋਕ ਇੱਕੋ ਜਿੰਨੇ ਹੁੰਦੇ ਤਾਂ ਪਰ ਜਿਹੜਾ ਜਾਤ ਪਾਤ ਨੂੰ ਬढ़ावा ਦੇ ਰਿਆ ਤੇ ਉਹਦੇ ਉੱਤੇ ਲਗਾਮ ਕੱਸਣੀ ਚਾਹੀਦੀ ਆ ਚਾਹੇ ਕਿਸੇ ਵੀ ਜਾਤੀ ਦੇ ਨਾਲ ਸੰਬੰਧਿਤ ਰੱਖਦਾ ਹੋਵੇ ਜਾਂ ਕਾਮਾ ਰੋਲੀ ਪਾਉਂਦਾ ਹੋਵੇ ਪਰ ਪੰਜਾਬ ਦੇ ਵਿੱਚ ਜੋ ਕੁਝ ਅੱਜ ਹਾਲਾਤ ਹੋ ਰਹੇ ਨੇ ਦਿਨੋ ਦਿਨ ਬਿਹਤਰ ਹੁੰਦੇ ਜਾ ਰਹੇ ਆ ਇਦੇ ਉੱਤੇ ਵੀ ਨਜ਼ਰ ਮਾਰਨੀ ਜ਼ਰੂਰੀ ਆ ਕੱਲੀ ਇਹ ਨਹੀਂ ਕਿ 2027 ਦੀਆਂ ਵੋਟਾਂ ਦੇਖਣੀ ਆ ਅਸੀਂ ਉਹ ਹੀ ਦੇਖਣੀ ਆ ਕਿ ਹੁਣ 2027 ਆ ਜੂਗੀ ਇਹ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਕਿਤੇ ਕਾਸੇ ਦੇ ਵੋਟਾਂ ਆ ਗਈਆਂ ਕਿਤੇ ਕਾਸੇ ਦੀਆਂ ਆ ਗਈਆਂ ਪਰ ਪੰਜਾਬ ਨੂੰ ਜਿਹੜਾ ਇੱਕ ਜ਼ਰੂਰੀ ਆ ਪੰਜਾਬ ਦੇ ਜਿਹੜੇ ਅੱਜ ਨੌਜਵਾਨ ਆ ਉਹ ਬੇਰੁਜ਼ਗਾਰ ਕਿਉਂ ਆ ਪੰਜਾਬ ਦੀ ਜਵਾਨੀ ਅੱਜ ਪੰਜਾਬ ਨੂੰ ਛੱਡ ਕੇ ਕਿਉਂ ਜਿਹੜੀ ਬਾਹਰ ਭੱਜ ਰਹੀ ਹੈ ਭਗਵਾਨਤਮਾਨ ਕਹਿੰਦਾ ਸਾਡੀ ਸਰਕਾਰ ਆਉਣ ਦੇ ਤੇ ਬਾਹਰਲੇ ਗੋਰੇ ਵੀ ਇੱਥੇ ਆਉਣਗੇ ਗੋਰਾ ਤਾਂ ਕੋਈ ਆਇਆ ਨਹੀਂ ਜਿਹੜੇ ਕਾਲੇ ਪੀਲੇ ਆ ਭਰਾਵਾ ਉਹ ਸਾਰੇ ਚਲੇ ਗਏ ਆ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹੀ ਹਾਲ ਰਹੇ ਆ ਡੇਢ ਸਾਲ ਸਰਕਾਰ ਦਾ ਰਹਿੰਦਾ ਡੇਢ ਸਾਲ ਦੇ ਵਿੱਚ ਤਾਂ ਹਜ਼ਾਰਾਂ ਮੁੰਡੇ ਜਿਹੜਾ ਪੰਜਾਬ ਛੱਡ ਕੇ ਚਲੇ ਜਾਣਗੇ ਅੱਜ ਪੰਜਾਬ ਦਾ ਜਿਹੜੇ ਘਰ ਨੇ ਜਿਹੜੇ ਉਹ ਖਾਲੀ ਹੋ ਰਹੇ ਨੇ ਜਿਹਦਾ ਇੱਕ ਮੁੰਡਾ ਤੇ ਇੱਕ ਕੁੜੀ ਆ ਉਹ ਵੀ ਜਿਹੜਾ ਕੈਨੇਡਾ ਆਸਟ੍ਰੇਲੀਆ ਜਾਂ ਕਿਤੇ ਹੋਰ ਸ਼ਰਪ ਕੱਲੇ ਜਿਹੜੇ ਉਹਨਾਂ ਦੇ ਮੈਂਬਰ ਰਹਿ ਚੁੱਕੇ ਆ ਤੇ ਉਹ ਵੀ ਜਿਹੜਾ ਮਾਗਰ ਉਹਨਾਂ ਨੂੰ ਜਿਹੜਾ ਸੱਦਿਆ ਜਾ ਰਿਹਾ ਫੇਰ ਕਹਿੰਦੇ ਜੇ ਇੱਥੇ ਭਈਆ ਰਾਜ ਕਰਨਗੇ ਤਾਂ ਭਾਈ ਕਰ ਦਿੰਗੇ ਜਦੋਂ ਪੰਜਾਬ ਹੀ ਖਾਲੀ ਹੋ ਗਿਆ ਤੇ ਫਿਰ ਤੁਸੀਂ ਜਮੀਨਾ ਚਟਣੀਆਂ ਕਾਦੇ ਵਾਸਤੇ ਆ ਜਦੋਂ ਆਪਣੇ ਬੱਚਿਆਂ ਨੂੰ ਬਾਹਰ ਚਲੋ ਇੱਕ ਬੰਦਾ ਤਾਂ ਹੁੰਦਾਗਾ ਕਿ ਭਾਈ ਸਾਡੇ ਉੱਤੇ ਗਰੀਬੀ ਆ ਵੇਸਕਾ ਅਸੀਂ ਜੋ ਮਰਜ਼ੀ ਕਰਕੇ ਅਸੀਂ ਭੇਜੀਏ ਬੱਚੇ ਨੂੰ ਕਿਉਂਕਿ ਉੱਥੇ ਕਦਰ ਪੈਂਦੀ ਆ ਉੱਥੇ ਰੁਪਏ ਦੀ ਕਦਰ ਆ ਤੇ ਉਥੇ ਸਿਸਟਮ ਵਧੀਆਗਾ ਪਰ ਇੱਥੇ ਮੈਂ ਤਾਂ ਉਹ ਦੇਖਿਆ ਜਿਹੜੇ 40-40 ਕਿੱਲੇ ਵਾਲੇ 50-50 ਕਿੱਲੇ ਵਾਲੇ 100-100 ਕਿੱਲੇ ਵਾਲੇ ਵੀ ਤੁਰੇ ਜਾਂਦੇ ਆ ਕਮਾਲ ਦੀ ਗੱਲ ਆ ਇਹ ਕਿਉਂ ਜਾਂਦੇ ਆ ਇਹ ਤੁਹਾਡੀਆਂ ਸਰਕਾਰਾਂ ਦਾ ਜਿਹੜਾ ਸਾਰਾ ਜਿਹੜਾ ਇਹ ਇੱਕ ਜਿਹੜੀ ਬੰਨਤ ਬਣਾਈ ਆ ਤੁਸੀਂ ਜੋ ਪੰਜਾਬ ਦੇ ਵਿੱਚ ਨਸਿਆਂ ਦਾ ਜਾਲ ਪਸਾਇਆਗਾ ਜੋ ਸਿਸਟਮ ਇੱਥੇ ਠੀਕ ਨਹੀਂ ਤੇ ਇਸ ਕਰਕੇ ਲੋਕ ਜਿਹੜੇ ਆ ਬਾਹਰ ਨੂੰ ਜਾ ਰਹੇ ਆ ਤੇ ਹੁਣ ਮਜੀਠੀ ਦੇ ਜਿਹੜੀਆਂ ਮੈਂ ਤੁਹਾਨੂੰ ਦੱਸਦਾ ਤੇ ਤੁਸੀਂ ਇਸ ਤੇ ਕਮੈਂਟ ਕਰਕੇ ਜਰੂਰ ਦੱਸਣਾ ਕਿ ਮਜੇਠੀ ਦੇ ਉੱਪਰ ਜਿਹੜਾ ਸਕੰਜਾ ਹੈਗਾ ਉਹ ਕੱਸਿਆ ਜਾ ਰਿਹਾ ਹੈਗਾ ਤੇ ਮਜੇਠੀ ਨੂੰ ਲੱਗਦਾ ਕਿ ਲੰਬੀ ਹੋਣਾ ਜਲ ਯਾਤਰਾ ਜ਼ਰੂਰ ਕਰਨੀ ਪਵੇਗੀ ਤੇ ਹੋ ਸਕਦਾ ਕਿ ਮਜੇਠੀ ਆ ਬਾਹਾਨਾ ਲਾਵੇ ਕਿ ਮੈਨੂੰ ਫਲਾਨਾ ਹੋ ਗਿਆ ਧਮਕਾ ਹੋ ਗਿਆ ਇਹ ਹਸਪਤਾਲ ਦੇ ਵਿੱਚ ਵੀ ਜ਼ਰੂਰ ਦਾਖਲ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹ ਵੀ ਜ਼ਰੂਰ ਯਾਦ ਰੱਖਿਓ ਵੀਡੀਓ ਨੂੰ ਵੱਤ ਤੋਂ ਵੱਧ ਸ਼ੇਅਰ ਕਰਨਾ ਆਪਣੇ ਕਮੈਂਟ ਜ਼ਰੂਰ ਲਿਖਨੇ ਧੰਨਵਾਦ ਵੈਰਜੂ ਕਾ ਖਾਲਸਾ ਵੈਰਜੂ ਕੀ ਪਤੇ